ਦੇਸ਼ ਦੀ ਆਜ਼ਾਦੀ ਨੂੰ 79 ਬਰੇ ਹੋ ਗਏ ਤੇ ਇਹਦੀ ਮਰੇਗੰਡ ਲਾਲ ਕਿਲੇ ਤੇ ਪ੍ਰਧਾਨ ਮੰਤਰੀ ਝੰਡਾ ਚੁਆ ਕੇ ਲਗਾਉਂਦੇ ਨੇ 15 ਅਗਸਤ ਦਾ ਦਿਨ ਦੁਨੀਆ ਦੇ ਅੰਦਰ ਉਸ ਦਾ ਮਸ਼ਰ ਕੀਤਾ ਗਿਆ ਦੁਨੀਆ ਨੇ ਦੇਖਿਆ ਕਿਵੇਂ ਦੇਸ਼ ਦੀ ਆਜ਼ਾਦੀ ਦੀ ਜਿਹੜੀ ਆ ਬਰੇ ਹੰਦ ਮਨਾਈ ਜਾ ਰਹੀ ਆ ਪਰ ਇਹ ਗੱਲ ਕਿਸੇ ਨੇ ਨਹੀਂ ਦੇਖੀ ਕਿ ਉਸ ਸਮਾਗਮ ਵਿੱਚ ਮੋਦੀ ਸਾਹਿਬ ਦੀ ਸਰਕਾਰ ਵੱਲੋਂ ਇੱਕ ਪੰਜਾਬ ਦੇ ਨਾਬੇ ਦੇ ਪਿੰਡ ਕਾਲਸਰਾਂ ਦੇ ਗੁਰਧਿਆਨ ਸਿੰਘ ਨੂੰ ਇੱਕ ਵਿਸ਼ੇਸ਼ ਸੱਦਾ ਦਿੱਤਾ ਜਾਂਦਾ ਜਿਹਨੂੰ ਕਿ ਪਰਿਵਾਰ ਸਮੇਂ ਪਹੁੰਚਣ ਦੀ ਗੱਲ ਕਹੀ ਜਾਂਦੀ ਹੈ ਉਹ ਸਵਾਗਤ ਦੇ ਵਿੱਚ ਉਹਨੂੰ ਪੱਤਰ ਦਿੱਤਾ ਜਾਂਦਾ ਤੇ ਸੂਬੇ ਦੀ ਸਰਕਾਰ ਦੇ ਨੁਮਾਇंदे ਇਹ ਸਾਰੇ ਕਾਸੇ ਦੇ ਵਿੱਚ ਉਹਨਾਂ ਦੀ ਪਹੁੰਚਣ ਵਿੱਚ ਮਦਦ ਕਰਦੇ ਨੇ ਕਿਉਂਕਿ ਪ੍ਰਸ਼ਾਸਨ ਨੇ ਪਰ ਇਹ ਤਸਵੀਰ ਜਿਹੜੀ ਨਹੀਂ ਦਿਖਾਈ ਦਿੱਤੀ ਕਿ ਉਸ ਸਿੱਖ ਇੱਕ ਸਰਪੰਚ ਜਿਹੜਾ ਕਿ ਅਮਰਤ ਹਰੀ ਸੀ ਖਿਆਦੇ ਗੁਨਾਹ ਹੋ ਗਿਆ ਕਿ ਉਸ ਨੂੰ ਉਹਨਾਂ ਜਸ਼ਨ ਦੇ ਸਮਾਗਮਾਂ ਵਿੱਚ ਪਹੁੰਚਣ ਤੋਂ ਰੋਕ ਦਿੱਤਾ ਗਿਆ ਬਹੁਤ ਇਹ ਦੱਸਣ ਦੇ ਬਾਅਦ ਉਹ ਆਪਣਾ ਕਿਸੀ ਪੱਤਰ ਦਿਖਾਉਣ ਦੇ ਬਾਵਜੂਦ ਉਸ ਨੂੰ ਬੇਆਬਰੂ ਕਰਕੇ ਉਹਨੂੰ ਵਾਪਸ ਭੇਜ ਦਿੱਤਾ ਗਿਆ ਤੇ ਬਹੁਤ ਸਾਰੇ ਸਵਾਲ ਮੈਨੂੰ ਵੀ ਕੀਤੇ ਜਾ ਰਹੇ ਆ ਸ਼੍ਰੋਮਿਕ ਕਮੇਟੀ ਨੂੰ ਵੀ ਕੀਤੇ ਜਾ ਰਹੇ ਨੇ ਕਿ ਇਸ ਦੇ ਬਾਰੇ ਤੁਸੀਂ ਕੀ ਕਰੋਗੇ ਕੀ ਕਰਨਾ ਚਾਹੀਦਾ ਕੀ ਕਰੀਏ ਹਰ ਰੋਜ਼ ਦਾ ਦੂਜੇ ਚੌਥੇ ਦਿਨ ਕਦੇ ਹਰਿਆਣੇ ਵਿੱਚ ਕਦੇ ਰਾਜਸਥਾਨ ਦੇ ਵਿੱਚ ਕਦੇ ਇੱਕ ਸਾਲ ਪਹਿਨਾ ਜਿਹੜੇ ਕਕਾਰਾ ਨੂੰ ਲੁਆਉਣ ਦਾ ਜਿਹੜਾ ਦੌਰ ਹੈ ਇਸ ਦੇਸ਼ ਦੇ ਵਿੱਚ ਵੱਡੀ ਸਰਗਰਮੀ ਨਾਲ ਚੱਲ ਰਿਹਾ ਸਿੱਖਾਂ ਨੂੰ ਆਪਣੀ ਸਿੱਖੀ ਤੋਂ ਦੂਰ ਟੰਦਾ ਮੈਂ ਸਮਝਣਾ ਕਿ ਮੰਨ ਲਵਾ ਕਿ ਇਹ ਲੈਜੈਂਡਾ ਸੋ ਉਸ ਸਰਪੰਚ ਗੁਰਧਾਨ ਸਿੰਘ ਨਾਲ ਜੋ ਬੀਤੀ ਉਹਨੇ ਮੀਡੀਆ ਵਿੱਚ ਦੱਸੀ ਸੋ ਮੈਨੂੰ ਬੜਾ ਅਫਸੋਸ ਹੋਇਆ ਕਿ ਜਿਹੜੀ ਆਜ਼ਾਦੀ ਨੂੰ ਦਵਾਉਣ ਵਾਸਤੇ ਇਹਨਾਂ ਸਿੱਖਾਂ ਨੇ 100 ਵਿੱਚੋਂ 90 ਸਿਰ ਦਿੱਤੇ ਹੋਣ ਤੇ ਉਹਨਾਂ ਨੂੰ ਇਸ ਆਜ਼ਾਦੀ ਦੇ ਜਸ਼ਨ ਦੇ ਵਿੱਚ ਸ਼ਾਮਲ ਹੋਣ ਤੋਂ ਵੀ ਰੋਕ ਦਿੱਤਾ ਜਾਵੇ ਤੇ ਬੇਆਬਰੂ ਕਰ ਦਿੱਤਾ ਜਾਵੇ ਇਹ ਇੱਕ ਵੱਡੀ ਮਾੜੀ ਤਸਵੀਰ ਆ ਪਰ ਮੈਂ ਇਸ ਗੱਲ ਤੇ ਸ਼ਾਇਦ ਕਿਉਂਕਿ ਇਹ ਤਾਂ ਰੋਜ਼ ਘਟਨਾ ਵਾਪਰ ਰਹੀਆਂ ਨੇ ਇਸ ਦੇਸ਼ ਦੇ ਅੰਦਰ ਅਸੀਂ ਕਹਿ ਕੇ ਕਹਿੰਦੇ ਹਾਂ ਕਿ ਸਿੱਖ ਜਿਹੜੇ ਆ ਹੱਲੇ ਵੀ ਗੁਲਾਮ ਹਨ ਮੈਨੂੰ ਲੱਗਦਾ ਕਿ ਇਹ ਗੱਲ ਇੱਥੇ ਹੀ ਬਹੁਤ ਆ ਪਰ ਇਸ ਗੱਲ ਦਾ ਜਵਾਬ ਆ ਜਿਹੜਾ ਉਹ ਇਹ ਆ ਗੁਰਧਿਆਨ ਸਿੰਘ ਨੇ ਜੋ ਕੰਮ ਖਾਇਆ ਉਸ ਦਾ ਸਨਮਾਨ ਦੁਨੀਆਂ 'ਚ ਬੈਠਾ ਹਰ ਸਿੱਖ ਕਰੇ ਅਸੀਂ ਬਹੁਤ ਸਾਰੇ ਸਿੱਖੀ ਦੇ ਹਮਾਇਤ ਦੇ ਨਾਰੇ ਲਾਉਂਦੇ ਆਂ ਪਰ ਗੁਰਧਿਆਨ ਸਿੰਘ ਨੇ ਜਿਵੇਂ ਸਿੱਖਾਂ ਨੇ ਕਿਸੇ ਸਮੇਂ ਨਵਾਬੀਆਂ ਨੂੰ ਜੁੱਤੀ ਦੇ ਲੋਕ ਤੇ ਰੱਖਿਆ ਸੀ ਗੁਰਧਿਆਨ ਸਿੰਘ ਨੇ ਜਿਹੜਾ ਸਦਾ ਆਪਣੇ ਕਕਾਰਾਂ ਤੋਂ ਬਗੈਰ ਕਿਹਨਾਂ ਜਾਣ ਤੋਂ ਰੋਕਦਾ ਸੀ ਉਸ ਨੇ ਠੁਕਰਾ ਦਿੱਤਾ ਉਹ ਵਾਪਸ ਮਰਤ ਗਿਆ ਅੱਜ ਆਪਣੇ ਪਿੰਡ ਆ ਆਪਾਂ ਸਾਰੇ ਉਹਦਾ ਸਨਮਾਨ ਕਰੀਏ ਤੇ ਮੈਂ ਆਪ ਤੇ ਆਪਣੇ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਗੁਰਧਾਨ ਸਿੰਘ ਦੀ ਇਹ ਜਿਹੜੀ ਜਿਹੜੀ ਹਿੰਮਤ ਆ ਜਿਹੜੀ ਉਸ ਦੀ ਇਸ ਗੱਲ ਦੀ ਜ਼ਰੂਰਤ ਆ ਤੇ ਸਿੱਖੀ ਮਿਲ ਦੀ ਪਿਆਰ ਹੈ ਇਸ ਗੱਲ ਨੂੰ ਸਾਰੇ ਨੂੰ ਆਪਣੇ ਸੋਸ਼ਲ ਮੀਡੀਆ ਤੇ ਤੇ ਫੇਸਬੁੱਕ ਤੇ ਉਜਾਗਰ ਕਰੋ ਇਹ ਹੀ ਤੁਹਾਡਾ ਸਭ ਤੋਂ ਵੱਡਾ ਵਿਰੋਧ ਆ ਸ਼ਰੋਣੀ ਕਮੇਟੀ ਕਰੇਗੀ ਜੋ ਕੁਝ ਪਹਿਲਾਂ ਵੀ ਕਰਦੀ ਆ ਉਹ ਵੀ ਕਰੇਗੀ ਲੜਾਈ ਜੜੇਗੀ ਆਵਾਜ਼ بلند ਕਰੇਗੀ ਤੇ ਕਰਦੀ ਰਹੇਗੀ ਪਰ ਆਪਣੇ ਸਿੱਖਾਂ ਨੂੰ ਮੈਂ ਬੇਨਤੀ ਕਰਦਾ ਤੇ ਖਾਸ ਤੌਰ ਤੇ ਵੱਡਾ ਸਵਾਲ ਹੈ ਉਹਨਾਂ ਸਿੱਖਾਂ ਨੂੰ ਜਿਹੜੇ ਭਾਰਤੀ ਜਨਤਾ ਪਾਰਟੀ ਵਿੱਚ ਬੈਠ ਕੇ ਸਿੱਖਾਂ ਦੀ ਹਮਾਇਤ ਦੀ ਸਰਕਾਰ ਹੋਣ ਦਾ ਜਿਹੜਾ ਦਾਵਾ ਕਰਦੇ ਨੇ ਤੇ ਉਹ ਜਰੂਰ ਇਸ ਤਸਵੀਰ ਨੂੰ ਦੇਖਣ ਤੇ ਦੇਖਣ ਕਿ ਆਉਣ ਵਾਲਾ ਦਿਨ ਤੁਹਾਡੇ ਵਾਸਤੇ ਵੀ ਇਹ ਜਿਹੜਾ ਆ ਰਿਹਾ